ਸੋ ਮੈਂ ਚੱਪ ਚੱਪ ਜਾਣਦਾ ਇਹ ਸ਼ਹਿਰ ਦਾ ਸੋ ਆਹ ਭਾਂਡਿਆਂ ਦੀ ਦੁਕਾਨਾਂ ਇੱਧਰ ਇੱਥੇ ਫੁਲਕਾਰੀਆ ਤੇ ਲੋਕ ਪੂਰੀ ਦੁਨੀਆ ਚੋਂ ਲੋਕ ਸ਼ੋਪਿੰਗ ਕਰਨ ਲਈ ਇੱਥੇ ਲਹੰਗੇ ਫੁਲਕਾਰੀਆ ਏਸੀ ਮਾਰਕੀਟ ਉਸ ਤੋਂ ਉਸ ਵੇਲੇ ਜਿਆਦਾ ਫੈਮਸ ਹੁੰਦੋਂ ਬਹੁਤ ਬੜੇ ਬੜੇ ਬੁਟੀਕ ਜਿਹੜੇ ਨੇ ਉਹ ਇਸ ਹੋਟਲ 'ਚ ਵੀ ਨੇ ਇੱਥੋਂ ਵੀ ਬਹੁਤ ਕੁਝ ਮਿਲੂਗਾ ਸੋ ਅਸੀਂ ਆਪਣੇ ਪੰਜਾਬ ਦੇ ਵਿੱਚ ਕੱਲ ਪੰਜਾਬ ਦੇ ਵਿੱਚ ਨਹੀਂ ਸਾਡੇ ਕੋਲੇ ਸਾਡੇ ਕੋਲੇ ਪੰਜਾਬ ਤੋਂ ਬਾਹਰ ਵੀ ਬਹੁਤ ਵਧੀਆ ਵਧੀਆ ਪ੍ਰਾਪਰਟੀਆਂ ਪਈਆਂ ਨੇ ਜੈਪੁਰ ਦੇ ਵਿੱਚ ਪੰਜਾਬ ਦੀ ਪ੍ਰਾਪਰਟੀ ਮਕਲੋੜ ਕੰਝ ਧਰਮਸ਼ਾਲਾ ਦੇ ਬਿਲਕੁਲ ਨਾਲ ਪੰਜਾਬ ਦੇ ਪ੍ਰਾਪਰਟੀ ਉੱਥੇ ਪਈ ਹੈ ਗੋਆ ਦੇ ਵਿੱਚ ਗੋਆ ਦੇ ਵਿੱਚ ਸਭ ਤੋਂ ਜਿਹੜੀ ਬੈਸਟ ਬੀਚ ਹੈ ਉੱਥੇ 9.5 ਏਕੜ ਜ਼ਮੀਨ ਪਈ ਹੈ ਸਾਡੀ 200 ਮੀਟਰ ਦਾ ਕੈਪ ਹੈ ਕਿ 200 ਮੀਟਰ ਸਮੁੰਦਰ ਤੋਂ ਪਿੱਛੇ ਤੱਕ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ ਉਹ ਛੱਡ ਕੇ ਵੀ 7 ਏਕੜ ਬਚਦੀ ਹੈ ਕਿਸੇ ਵੀ ਹੋਟਲ ਕੋਲੇ ਉਨੀ ਜਗ੍ਹਾ ਨਹੀਂ ਹੈਗੀ ਉਹਦਾ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਖੁਸ਼ਖਬਰੀ ਦਿਆਂਗੇ ਔਰ ਇਹ ਐਵੇਂ ਹੀ ਮਤਲਬ ਛੱਡੀਆਂ ਪਈਆਂ ਸੀ ਜਗ੍ਹਾ ਕੋਈ ਧਿਆਨ ਨਹੀਂ ਦਿੰਦਾ ਸੀ ਇਹਨਾਂ ਵੱਲ ਕਿ ਸਰਕਾਰਾਂ ਕੋਲੇ ਜੇ ਆਪਦਾ ਇੰਨਾ ਸਾਡੇ ਕੋਲੇ ਹੈਰੀਟੇਜ ਪ੍ਰੋਪਰਟੀਆਂ ਪਈਆਂ ਸਾਡੇ ਕੋਲੇ ਰੈਸਟ ਹਾਊਸ ਪੈ ਨੇ ਪਹਿਲਾਂ ਤਾਂ ਵੇਚ ਹੀ ਦਿੰਦੇ ਸੀ ਰੈਸਟ ਹਾਊਸ ਤਿੰਨ ਚਾਰ ਤਾਂ ਵੇਚ ਹੀ ਗਏ ਅਮਲਤਾਸ ਵੇਚਦਾ ਨਦਮਪੁਰ ਵਾਲਾ ਤੇ ਉਹ ਜਿਹੜਾ ਉੱਥੇ ਨੀਲੋਂ ਨਹਿਰ ਤੇ ਵੇਚ ਹੀ ਦਿੱਤਾ ਆ ਉਹ 11 ਦੋਸਤਾਂ ਨੂੰ ਵੇਚਤਾ ਉਹਨਾਂ ਨੇ ਉੱਥੇ ਫਾਈਚਰ ਹੋਟਲ ਬਣਾ ਲਏ ਕਿਉਂਕਿ ਸਰਕਾਰ ਕੋਈ ਨਹੀਂ ਬਣਾ ਸਕਦੀ ਸੀ ਸੋ ਇਹ ਸਰਕਾਰ ਦਾ ਜਿਹੜਾ ਮੋਟਿਵ ਇਹ ਹੈ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਚੀਜ਼ਾਂ ਖਰੀਦੀਆਂ ਨੇ ਵੇਚੀਆਂ ਨਹੀਂ ਅਸੀਂ ਜੀਵੀਕੇ ਦਾ ਥਰਮਲ ਪਲਾਂਟ ਖਰੀਦਿਆ ਗੋਵਿੰਦਵਾਲ ਸਾਹ ਵਾਲਾ 540 ਮੈਗਾਵਾਟ ਦਾ ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕੋਲੇ ਇੰਨੀ ਪ੍ਰਾਪਰਟੀ ਪਈ ਹੈ ਇੰਨਾ ਹੈਰੀਟੇਜ ਇੰਨੀਆਂ ਸਾਡੇ ਕੋਲੇ ਵਿਰਾਸਤੀ ਚੀਜ਼ਾਂ ਪਈਆਂ ਨੇ ਉਹਨਾਂ ਨੂੰ ਅਸੀਂ ਕਿਉਂ ਨਹੀਂ ਦਿਖਾਈਏ ਇੱਧਰ ਥਾਣੇ ਡੈਮ ਹੈ ਹੁਸ਼ਿਆਰਪੁਰ ਦੇ ਨੇੜੇ ਉੱਥੇ ਵੀ ਸਿਸਮਾ ਡੈਮ ਤੇ ਵੀ ਸਾਡਾ ਜਿਹੜਾ ਆਉਣ ਵਾਲੇ ਦਿਨਾਂ ਚ ਪ੍ਰੋਜੈਕਟ ਜਿਹੜੇ ਫਿਲਮ ਸਿਟੀ ਬੀ ਪਲੈਨਿੰਗ ਜਿਹੜੀ ਉਹ ਸਾਰੀ ਆਉਣ ਵਾਲੇ ਦਿਨਾਂ ਚ ਪੂਰੀ ਹੋਊਗੀ ਸੋ ਬਹੁਤ-ਬਹੁਤ ਮੈਂ ਪਟਿਆਲਾ ਵਾਸੀਆਂ ਨੂੰ ਵਧਾਈ ਦਿੰਦਾ ਤੁਸੀਂ ਨਾਮ ਤੋਹਰਾਨ ਹੋਗੇ ਵੀ ਰਹਿਣਵਾਸ ਕੀ ਹੁੰਦਾ ਰਾਣੀਆਂ ਦਾ ਵਾਸੀ ਹੈ ਇੱਥੇ ਮਹਾਰਾਜਾ ਪਟਿਆਲੇ ਦੀਆਂ ਜਿਹੜੀਆਂ ਰਾਣੀਆਂ ਸੀ ਉਹ ਰਹਿੰਦੇ ਹੁੰਦੇ ਸੀ ਸੋ ਇਹਦਾ ਨਾਮ ਰਣਵਾਸ ਤਾਂ ਰੱਖਿਆ ਹੋਇਆ ਸੋ ਪਰ ਹੁਣ ਤਾਂ ਲੋਕਤੰਤਰ ਹੈ ਹੁਣ ਤਾਂ ਰਾਣੀਆਂ ਤੇ ਰਾਜੇ ਲੋਕਾਂ ਦੇ ਉਂਗਲ ਬਟਨ ਦਬਾ ਕੇ ਨਿਕਲਦੇ ਨੇ ਨਾ ਹੁਣ ਬਦਲ ਗਿਆ ਜੀ ਸਿਸਟਮ ਉਹ ਪਰ ਰਾਜਸਥਾਨ ਚ ਤੁਸੀਂ ਅਕਸਰ ਦੇਖੋਗੇ ਕਿ ਬਹੁਤ ਸਾਰੇ ਉਹਨਾਂ ਨੇ ਜਿਵੇਂ ਜੂਨਾਗੜ੍ਹ ਜਾਂ ਉਮੇਦ ਭਵਨ ਜਾਂ ਜੈਸਲਮੇਰ ਦੇ ਵਿੱਚ ਬਹੁਤ ਸਾਰੇ ਜਿਹੜੇ ਕਿਲੇ ਨੇ ਲਾਲਗੜ੍ਹ ਜਿਹੜੇ ਉਹਨਾਂ ਦੇ ਮਹਾਰਾਜਿਆਂ ਦੇ ਕਿਲੇ ਨੇ ਉਹਨਾਂ ਨੂੰ ਫਾਈਵ ਸਟਾਰ ਹੋਟਲਾਂ ਚ ਬਦਲਿਆ ਹੋਇਆ ਬੜੀ ਸ਼ਾਨਦਾਰ ਚੀਜ਼ ਹੈ ਤੇ ਸਾਡੇ ਕੋਲੇ ਬਹੁਤ ਸਾਰੇ ਪਿਆ ਤੇ ਡੈਸਟੀਨੇਸ਼ਨ ਵੈਡਿੰਗ ਪਲੱਸ ਬਟਿਕ ਪਲੱਸ ਪਟਿਆਲੇ ਦਾ ਸਾਰਾ ਕਲਚਰ ਮਾਲਵੇ ਦਾ ਖਾਸ ਤੌਰ ਤੇ ਫੁਲਕਾਰੀਆਂ ਹੱਤੀ ਕੱਢੀਆਂ ਹੋਈਆਂ ਸਾਡਿਆਂ ਪਿੰਡਾਂ ਦੀਆਂ ਮਾਵਾ ਭੈਣਾਂ ਉਹ ਇੱਥੇ ਤੁਹਾਨੂੰ ਮਿਲਣਗੀਆਂ ਤੇ ਕਿਉਂਕਿ ਪਟਿਆਲਾ ਥੋੜਾ ਸਾਈਡ ਤੇ ਰਹਿ ਜਾਂਦਾ ਇਸ ਕਰਕੇ ਟੂਰਿਜ਼ਮ ਨੂੰ ਕੋਈ ਜ਼ਿਆਦਾ ਇਹਨਾਂ ਭੋਲਾਰਾ ਨਹੀਂ ਪਹਿਲਾਂ ਮਿਲੇ ਸੀ ਹੁਣ ਇਹਦੇ ਕਰਕੇ ਜਿਹੜਾ बहुत इकॉनमी भी शहर की इकोनमी में भी बहुत फर्क पेगा सो so, मैं बहुत बहुत मुबारकबाद दिना ज जी एम साहब न भी और वाइस प्रेजिडेंट जो ने उन्होंने भी कि सोहना मेनटेन किया और उम्मीद करते हैं कि जोड़ा लोंग एसोसी और ਪੰਜਾਬ ਸਰਕਾਰ ਦਾ ਪ੍ਰੋਫਿਟ ਸ਼ੇਅਰਿੰਗ ਹੈ। ਔਰ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੇ ਲੋਕਾਂ ਤੇ ਲਾਇਆ ਜਾਊਗਾ। ਸੋ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਇੱਥੇ ਪਟਿਆਲਾ ਸ਼ਹਿਰ ਦੇ ਸਨਮਾਨਿਤ ਸ਼ਖਸੀਅਤਾਂ ਪਹੁੰਚੀਆਂ ਨੇ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ, ਵੈਲਕਮ ਵੀ ਕਰਦਾ ਔਰ ਮੁਬਾਰਕਬਾਦ ਵੀ ਦਿੰਦਾ ਕਿ ਪਟਿਆਲੇ ਨੂੰ ਇੱਕ ਬਹੁਤ ਫਸਟ ਪੰਜਾਬ ਦਾ ਫਰਸਟ ਹੈਰੀਟੇਜ ਹੋਟਲ ਮਿਲਿਆ ਤੇ ਉਮੀਦ ਹੈ ਕਿ ਇੱਥੇ ਪ੍ਰਦੇਸ਼ਾਂ ਤੋਂ ਵੀ ਤੇ ਪੂਰੇ ਦੇਸ਼ ਤੋਂ ਇੱਥੇ ਲੋਕ ਆਉਣਗੇ ਸ਼ਾਪਿੰਗ ਕਰਨਗੇ ਰਹਿਣਗੇ ਔਰ ਸਾਡੇ ਟੂਰਿਜ਼ਮ ਨੂੰ ਬਹੁਤ ਇਹਦੇ ਨਾਲ ਹੁਲਾਰਾ ਮਿਲੇਗਾ ਜੀ ਤੁਹਾਡੇ ਕੋਲ ਕੁਸਚਨ ਹੋਵੇ ਤਾਂ ਗੁਆਲੇ ਵਿੱਚ ਲੀਜ਼ ਕੈਂਸਲ ਨਹੀਂ ਨਹੀਂ ਉਹ ਤਾਂ ਲੀਜ਼ ਤਾਂ ਕੈਂਸਲ ਹੋ ਗਈ ਨਾ ਫਿਰ ਉਹ ਤਾਂ ਹੁਣ ਅਸੀਂ ਮਤਲਬ ਦੋ ਤਿੰਨ ਗਰੁੱਪ ਨੇ ਜੋ ਹੋਟਲ ਇੰਡਸਟਰੀ ਦੇ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਉਹ ਤਾਂ ਵੈਸੇ ਹੀ ਦੇਤੀ ਸੀ ਤਾਂ ਜਾਨੀ ਸਾਹਿਬ ਨੇ ਉਹ ਤਾਂ ਉਹੀ ਚਾੜਤਾ ਸੀ ਤੋਂ ਵੀ ਚਲੋ ਜੀ 12 ਲੱਖ ਰੁਪਏ ਚ ਚਲੋ ਸਾਲ ਦਾ ਸੋ ਇਹ ਅਸੀਂ ਕਹ ਵੀ ਨਹੀਂ ਇਹ ਕੈਨਸਲ ਕਰੋ ਉਹ ਤਾਂ ਉਹਦੇ ਵਰਗੀ ਤੇ ਜਗ੍ਹਾ ਹੈ ਨਹੀਂ ਕਿਸੇ ਕੋਲੇ ਜੀ ਹੋਰ ਸੋ ਤਾਂ ਬਹੁਤ ਸਾਡਾ ਕਮਾਉ ਜਿਹੜੀ ਚੀਜ਼ ਹੈ ਪੰਜਾਬ ਲਈ ਖਿਆਨ ਲਈ ਜੀ ਪਮੇ ਬਿਲਕੁਲ ਬਿਲਕੁਲ ਦੇਖੋ ਜੇ ਸ਼ੂਟਿੰਗ ਵਾਸਤੇ ਵੀ ਡੈਸਟੀਨੇਸ਼ਨ ਵੈਡਿੰਗ ਵਾਸਤੇ ਵੀ ਕਿਸੇ ਨੇ ਬੁਕਿੰਗ ਕਰਨੀ ਹੈ ਤਾਂ ਤੁਸੀਂ ਜਾਓਗੇ ਨਾ ਬਾਗੜੀਆਂ ਛੋਟੀ ਜੀ ਹਵੇਲੀ ਹੈ ਉਹ ਓਵਰ ਬੁੱਕ ਰਹਿੰਦੀ ਹੈ ਸ਼ੂਟਿੰਗ ਵਾਸਤੇ ਮੈਂ ਵੀ ਉੱਥੇ ਇੱਕ ਦੋ ਫਿਲਮਾਂ ਚ ਮੈਂ ਵੀ ਸ਼ੂਟਿੰਗ ਕੀਤੀ ہوئی ਹੈ ਉੱਥੇ ਤੇ ਮਤਲਬ ਐਹ ਜੀ ਚੀਜ਼ੇ ਕਿੱਥੇ ਮਿਲਦੀਆਂ ਸ਼ੂਟਿੰਗ ਵਾਸਤੇ ਜੀ ਔਰ ਫਿਲਮ ਇੰਡਸਟਰੀ ਨਾਟ ਓਨਲੀ ਫॉर ਪੰਜਾਬੀ ਹਿੰਦੀ ਮੂਵੀਜ਼ ਵਾਸਤੇ ਵੀ ਪਟਿਆਲੇ 'ਚ ਜਦੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਦੇ ਸੈਟ ਨੇਚਰ ਫਿਰ ਚਮਰੌੜ ਦੀ ਝੀਲ ਹੈ ਭਾਖੜਾ ਡੈਮ ਪਿਆ ਸਾਡੇ ਕੋਲ ਰਣਜੀਤ ਸਾਗਰ ਡੈਮ ਹੈ ਸੋ ਸਾਡੇ ਕੋਲੇ ਇੱਕ ਪਾਸੇ ਪਹਾੜਾ ਹੈ ਇੱਕ ਪਾਸੇ ਪਪੂਲਰ ਹੈ ਵਿਚਾਲੇ ਨੀਲੇ ਰੰਗ ਦੀ ਭਾਖੜਾ ਲੰਗਦੀ ਹੈ ਐਦਾਂ ਦੇ ਸੀਨ ਕਿੱਥੋਂ ਮਿਲਣਗੇ ਉਹਨਾਂ ਨੂੰ ਨੇਚਰਲ ਉਹਨਾਂ ਨੂੰ ਸੈਟਲ ਆਉਣੇ ਪੈਂਦੇ ਆ ਜਾਂ ਸੋਜਰ ਲੈਣ ਜਾਣਾ ਪੈਂਦਾ ਸੋ ਇਸ ਕਰਕੇ ਇਸ ਬਾਲੀਵੁੱਡ ਤੇ ਹਾਲੀਵੁੱਡ ਤੇ ਪਾਲੀਵੁੱਡ ਤਿੰਨਾਂ ਦੀ ਇੰਡਸਟਰੀ ਨੂੰ ਪੋਸਟੇਮੈਂਟ ਨੇ ਮਤਲਬ ਅਸੀਂ ਤਾਂ ਜਿ ਕੋ ਪ੍ਰਾਪਰਟੀ ਇੱਕ ਜਿਵੇਂ ਹੋਈ ਗੱਲ ਕਿਸੇ ਹੋਟਲ ਕੰਪਨੀ ਨਾਲ ਜਾਂ ਕਿਸੇ ਰਿਜ਼ੋਰਟ ਵਾਲੇ ਨੇ ਉਹਦੇ ਚ ਅਸੀਂ ਜਿਹੜਾ ਸਾਡਾ ਇੱਕ ਜਿਹੜਾ ਬਣਿਆ ਹੋਇਆ ਪੂਰਾ ਕਟੇਰੀਆ ਉਹਦੇ ਤਹਿਤ ਪ੍ਰੋਫਿਟ ਸ਼ੇਅਰਿੰਗ ਵੀ ਹੈ ਐਮਜੀ ਵੀ ਹੈ ਮਿਨੀਮਮ ਗਰੰਟੀ ਪਰ ਮੰਥ ਸੋ ਅਸੀਂ ਕਰਦੇ ਕਿ ਜੋ ਉਹ ਕਮਾਉਣਗੇ ਤਾਂ ਸਾਨੂੰ ਵੀ ਦੇਣਗੇ ਨਾਲ ਤੇ ਔਰ ਕਾਮਯਾਬੀ ਨਾਲ ਚੱਲ ਰਹੇ ਨੇ ਤਿੰਨ ਚਾਰ हम कपूरथलेा मेरे ख्याल कपूरथलेबारे हाँ तो बहुत सारे हाथ प्रोजेक्ट आने वाले ने और प्रॉफिट शेयरिंग प्लस एम जी ताकि जिम्मे ताज होटल है अमृतसर तो उ और अमृतसर जो सर्किट हाउस है उत्थे भी बन रहा बहुत सोहना क्योंकि अमृतसर साहब हर रोज़ एक लख तो सवा लख हर रोज़ ਲੋਕ ਆਉਂਦੇ ਆ ਦਰਬਾਰ ਸਾਹਿਬ ਮੱਥਾ ਟੇਕਣ ਜਲਿਆਂ ਵਾਲਾ ਬਾਗ ਮਸਤਕਾਉਣ ਦੁਰਗਾਣਾ ਮੰਦਿਰ ਰਾਮ ਤੀਰਥ ਜਬ ਬਾਗਾ ਬਾਗਰ ਦੇਖਣ ਆਉਂਦੇ ਸੋ ਉੱਥੇ ਫੋਟੋਫਾਲ ਜਾਦੇ ਆ ਤੇ ਉੱਥੇ ਵੀ ਅਸੀਂ ਬਹੁਤ ਸਾਰਾ ਟੂਰਿਜ਼ਮ ਨੂੰ ਬੜਾਵਾ ਦੇਣ ਵਾਸਤੇ ਕੰਮ ਕਰ ਹਾਂ ਰੈਸਟੋਰੈਂਟ ਵਗੈਰਾ ਜਿੱਦੋਂ ਮਰਜੀ ਆ ਸਕਦੇ ਆ ਵੈਸੇ ਰੂਮਸ ਦੀ ਤਾਂ ਫਿਰ ਬੁਕਿੰਗ ਹੋਊਗੀ ਤੇ ਰੈਸਟੋਰੈਂਟ ਜਿਵੇਂ ਆਪਾਂ ਜਾਣਿਆ ਕਿ ਕਿਤੇ ਬਾਹਰ ਫੈਮਿਲੀ ਨਾਲ ਜਾਂ ਗੈਸਟ ਕੋਈ ਆਏ ਨੇ ਖਾਣਾ ਖਾਣ ਜਾਣੇ ਤਾਂ ਉਹ ਤਾਂ ਜਿੱਦੋਂ ਮਰਜੀ ਕੋਈ ਵੀ ਆ ਸਕਦਾ ਬਿਲਕੁਲ ਜੀ ਦੇਖੋ ਪਤਾ ਕੀ ਹੈ ਅਸੀਂ ਤਾਂ ਖਟਕੜ ਕਲਾ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿੱਥੇ ਬੁੱਧ ਲੱਗਿਆ ਉਥੋਂ ਉਹਨਾਂ ਦੇ ਜੱਦੀ ਘਰ ਤੱਕ ਉਹਨੂੰ ਵੀ ਅਸੀਂ ਹੈਰੀਟੇਜ ਸਟਰੀਟ ਦੇ ਵਿੱਚ ਬਦਲ ਰਹੇ ਹਾਂ ਆਲੇ ਦੁਆਲੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਸਾਰੀਆਂ ਫੋਟੋਆਂ ਜਾਂ ਉਹਨਾਂ ਦੀ ਜਿਹੜਾ ਜਿੰਨਾ ਉਹਨਾਂ ਦਾ ਸੰਘਰਸ਼ ਦਾ ਇਨਕਲਾਬੀ ਟਾਈਮ ਸੀ ਉਹ ਸਾਰਾ ਫੋਟੋ ਰਾਹੀ ਦਰਸਾ ਮੰਗੇ ਔਰ ਬਹੁਤ ਸੋਹਣੀ ਗੈਲਰੀ ਔਰ 3D ਉਹਦੇ ਵਿੱਚ ਇੱਕ ਮਿਊਜ਼ੀਅਮ ਬਣਾਇਆ 55 ਕਰੋੜ ਰੁਪਏ ਲਾ ਕੇ ਅਸੀਂ ਮਤਲਬ ਬਿਲਕੁਲ ਮੇਨ ਰੋਡ ਤੋਂ ਜਿੱਥੇ ਬੁੱਤ ਲੱਗਿਆ ਖਟਕਰ ਕਲਾਂ ਉਥੋਂ ਅੰਦਰਲੇ ਘਰ ਤੱਕ ਜਿਹੜਾ ਜੱਦੀ ਘਰ ਜਿੱਥੇ ਉਹਨਾਂ ਦੇ ਮੰਝਾ ਜਿੱਥੇ ਸੰਦੂਕ ਪੁਰਾਣੇ ਪੀੜੀ ਪਹੇ ਨੇ ਸੋ ਤੁਸੀਂ ਦੇਖਿਆ ਹੋਣਾ 에어ਪੋਰਟ ਵਾਲਾ ਬਹੁਤ ਸ਼ਾਨਦਾਰ ਦੇਸ਼ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਸ਼ੀਦਿਆਸਮ ਭਗਤ ਸਿੰਘ ਦਾ ਡੱਬਾ ਬੁੱਤ ਲਾਇਆ ਹੋਇਆ ਹੈ ਤੇ 35 ਫੁੱਟ ਦਾ ਉਹ ਉੱਚਾ ਹੈਗਾ ਤੇ ਅਸੀਂ ਆਪਣੇ ਸ਼ਹੀਦਾਂ ਨੂੰ ਆਪਣੇ ਜਿਹੜਾ ਦ੍ਰਿਸ਼ੇ ਨੂੰ ਅਸੀਂ ਭੁੱਲਣਾ ਨਹੀਂ ਕਿਉਂਕਿ ਸਾਡੇ ਕੋਲ ਬੜਾ ਜਿਹਨੂੰ ਕਹਿੰਦੇ ਨੇ ਰਿਚ ਕਲਚਰ ਅਮੀਰ ਕਲਚਰ ਪਿਆ ਸਾਡੇ ਕੋਲੇ ਤੇ ਇਹਨੂੰ ਸੰਭਾਲ ਕੇ ਰੱਖਣਾ